ਸਤਿ ਸ੍ਰੀ ਅਕਾਲ ਸ਼ੇਰੇ ਵੀਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਲੱਗੀ ਚਵਾਈ ਹੁਣ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਧੋਲੇ ਥਣ ਥੁਣ?
ਹਾਂਜੀ, ਵੱਡੀ ਝੋਟੀ ਦੀ ਆਪਾਂ 16 ਕਿਲੋ ਵਾਲੀ ਲੱਗੇ ਕਰਨ।
ਲਓ ਜੀ, 16 ਲੀਟਰ ਜਿਹੜਾ ਮੌਕੇ ਤੇ ਝੋਟੀ ਦੇ ਕੋਲ ਦੁੱਧ ਤਿਆਰ ਆ, ਤੇ ਆਪਾਂ ਲੱਗੇ ਇਹਦੀ ਚਵਾਈ ਦਿਖਾਉਣ ਤੁਹਾਨੂੰ ਹੁਣ, ਤੇ ਬਣੇ ਰਹੋ ਤੇ ਚਵਾਈ ਪੂਰੀ ਵੇਖਿਓ ਕਰਮ ਵਾਲੀ ਕਿੰਨਾ ਦੁੱਧ ਕੱਢਦੀ ਆ। ਮੂੰਹੋਂ ਜਿਹੜੀ ਕਿ ਚਾਰ ਦੰਦ ਆ ਜੇ, ਤੇ ਦੁੱਧ ਜਿਹੜਾ ਮੌਕੇ ਤੇ ਵੀਰ ਜੀ ਕਿੰਨਾ ਤਿਆਰ ਸੀ ਇਹਦੇ ਕੋਲ?
ਇਹਦੇ ਕੋਲ ਵੀਰ ਜੀ 16 ਕਿਲੋ ਤਿਆਰ ਹੈ।
16 ਲੀਟਰ ਜਿਹੜਾ ਮੌਕੇ ਤੇ ਦੁੱਧ ਝੋਟੀ ਦੇ ਕੋਲ ਤਿਆਰ ਆ। ਤੇ ਜਿਹੜਾ ਕੱਦ ਤੇ ਵਜਨ ਤੁਹਾਨੂੰ ਦਿਖਣ ਹੀ ਦਿਆ ਵੀਡੀਓ ਦੇ ਵਿੱਚ, ਅੰਦਾਜ਼ਾ ਲਾ ਸਕਦੇ ਜੇ। ਬਹੁਤ ਹੀ ਵੱਡੇ ਕੱਦ ਦੀਆਂ ਦੋਵੇਂ ਝੋਟੀਆਂ ਵੀਰ ਦੇ ਕੋਲ। ਥੋੜਾ ਜਿਹਾ ਵੀਰ ਜੀ ਸਾਈਡ ਤੇ ਹੋ ਜਾ ਤੇ ਮੈਨੂੰ ਇੱਕ ਵਾਰੀ ਥਣ ਦਿਖਾ ਲੈਂਦਾ ਇੱਥੋਂ ਦੂਰੋਂ।
ਧਾਰ ਧੂਰ ਦੀ ਬੜੀ ਸ਼ੌਕੀਨ ਹੈ ਇੱਧਰ।
ਤੇ ਧਾਰ ਧੂਰ ਦੀ ਫੁੱਲ ਸ਼ੌਕੀਨ ਆ ਝੋਟੀ, ਪਿੱਠ ਪੁੜੇ ਦੀ ਨੰਬਰ 1 ਆ। ਤੇ ਬਾਕੀ ਥਣ ਭਾਂਡਾ ਤੁਸੀਂ ਚੈੱਕ ਕਰ ਹੀ ਲਿਆ ਕਰਮ ਵਾਲੀ ਦਾ। ਜਿਹੜੀ ਫੁੱਲ ਵੀਡੀਓ ਉਹ ਵੀ ਅਪਲੋਡ ਹੋ ਗਈ ਹੈ ਚੈਨਲ ਦੇ ਉੱਤੇ, ਭਾਊਆਂ ਦਾ ਡੇਅਰੀ ਫਾਰਮ 5911 ਦੇ ਉੱਤੇ। ਜਿਹੜੀ ਅਗਲੇ ਥਣਾਂ ਦੀ ਚਵਾਈ ਵੀਰ ਨੇ ਸ਼ੁਰੂ ਕਰਤੀ ਆ, ਤੇ ਬਾਲਟੀ ਆਪਾਂ ਖਾਲੀ ਤੁਹਾਨੂੰ ਚੈੱਕ ਕਰਾ
ਧਾਰਾਂ ਵੀਰ ਜੀ ਵਿਖਾ ਦਿਓ, ਧਾਰਾਂ ਵਿਖਾ ਦਿਓ ਮਾੜੀਆਂ ਜਿਹੀਆਂ ਲਾਗੇ ਆ ਜਾਓ, ਧਾਰਾਂ ਵਿਖਾ ਦਿਓ ਮੂਹਰੇ
ਇਹ ਮਾਰੋ ਵੀਰ ਜੀ, ਧਾਰਾਂ ਮਾਰੋ ਅਗਲੇ ਥਣਾਂ ਦੀਆਂ। ਲਓ ਜੀ, ਜਿਹੜੀ ਅਗਲੇ ਥਣਾਂ ਦੀ ਚਵਾਈ ਆ ਤੁਹਾਨੂੰ ਚੈੱਕ ਕਰਾਉਣ ਲੱਗੇ ਆ। ਐ ਨੂੰ ਦਿਖਾ ਦਿਓ ਵੀਰ ਜੀ ਮਾੜਾ ਜਿਹਾ।
ਵੇਖ ਲਿਓ।
ਲਿਆਓ ਐਂ ਦੀ ਆ ਇਹਨੇ। ਲਓ ਜੀ, ਆਹ ਜਿਹੜੀ ਅਗਲੇ ਥਣਾਂ ਦੀ ਚਵਾਈ ਚੈੱਕ ਕਰ ਸਕਦੇ ਤੁਸੀਂ ਝੋਟੀ ਦੀ। ਮਗਰਲੇ ਥਣਾਂ 'ਚੋਂ ਵੀਰ ਜੀ ਮਾਰ ਦਿਓ ਇੱਕ ਵਾਰੀ। ਆਹ ਅਗਲੇ ਥਣਾਂ ਦੀ ਚਵਾਈ ਕਰ ਸਕਦੇ ਲਾਗੇ ਤੋਂ ਚੈੱਕ, ਜਮਾਂ ਹੀ ਗੋਲ ਧਾਰ ਆ। ਮਗਰਲੇ ਥਣਾਂ ਦੀ ਵੀਰ ਜੀ ਮਾਰ ਜਾ।
ਇਹ ਮਗਰਲੇ ਦੀ ਵੇਖ ਲਾ।
ਲਓ ਜੀ, ਆਹ ਜਿਹੜੀ ਮਗਰਲੇ ਥਣਾਂ ਦੀ ਚਵਾਈ ਆ, ਇਹ ਵੀ ਜਮਾਂ ਗੋਲ ਧਾਰਾਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਤੇ ਚੱਡਾ ਜਿਹੜਾ ਕਰਮ ਵਾਲੀ ਦਾ ਨਾੜਾਂ ਦੇ ਨਾਲ ਭਰਿਆ ਹੀ ਪਿਆ। ਤੇ ਬਾਕੀ ਪੂਰੀ ਚਵਾਈ ਤੁਹਾਨੂੰ ਚੈੱਕ ਕਰਾ ਦਿੰਦੇ ਆ। ਚੋ ਵੀਰ ਜੀ, ਹਰ ਟਾਈਮ ਵੀਰ ਦੇ ਕੋਲ ਜਿਹੜੀਆਂ ਚੰਗੀਆਂ ਝੋਟੀਆਂ ਅਵੇਲੇਬਲ ਹੁੰਦੀਆਂ ਨੇ, ਚੈੱਕ ਕਰ ਸਕਦੇ। ਹੁਣ ਵੀ ਵੀਰ ਦੇ ਕੋਲ ਤਿੰਨ ਝੋਟੀਆਂ ਵੱਡੀਆਂ ਬੱਝੀਆਂ, ਚੈੱਕ ਕਰ ਸਕਦੇ ਤੁਸੀਂ। ਤਾਂ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੀ ਚਵਾਈ ਚੱਲਣ ਦੀ ਆ ਮੌਕੇ ਤੇ ਵੀਰ ਜੀ 16 ਲੀਟਰ ਤਿਆਰ ਹੈ ਇਹਦੇ ਕੋਲ।
16 ਕਿਲੋ ਵੀਰ ਜੀ ਫੁੱਲ ਤਿਆਰ ਝੋਟੀ ਦਾ।
16 ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਹੈ ਝੋਟੀ ਦੇ ਕੋਲ। ਚਵਾਈ ਚੁਈ ਜਿਹੜੀ ਇੱਕ ਨੰਬਰ ਹੈ ਝੋਟੀ ਦੀ, ਤੇ ਸਾਰੀ ਤੁਹਾਨੂੰ ਚਵਾਈ ਜਿਹੜੀ ਆਪਾਂ ਲਾਈਵ ਹੀ ਦਿਖਾ ਦੇਣੀ ਆ। ਤੇ ਮਗਰ ਇਹਦੇ ਜਿਹੜਾ ਮੇਲ ਕਾਫ ਆ, 5 ਦਿਨਾਂ ਦੀ ਜਿਹੜੀ ਪੂਰੀ ਸੂਈ ਆ। ਤੇ ਜੇ ਤੇ ਕਰਮਾਂ ਵਾਲੀ ਦੇ ਬੱਚੇ ਦੀ ਵੀ ਪੂਰੀ ਸਾਂਭ ਕੀਤੀ ਜਾਵੇ ਤੇ ਸਾਲ ਦੇ ਵਿੱਚ ਜਿਹੜਾ ਕੱਟਾ ਤਕੜਾ ਬਣ ਜਾਊਗਾ। ਚੰਗੇ ਸੀਮਨ ਦਾ ਮਗਰ ਜਿਹੜਾ ਮੇਲ ਕਾਫ ਆ ਇਹਦੇ। ਬਾਕੀ ਚਵਾਈ ਤੁਹਾਨੂੰ ਸਾਰੀ ਚੈੱਕ ਕਰਾ ਦੇਣੀ ਕਰਮਾਂ ਵਾਲੀ ਦੀ। ਵੀਰ ਜੀ ਜਦੋਂ ਗਾੜ ਚੋਈ ਗਈ ਮਾੜੀ ਦਿਖਾ ਦਿਓ ਜੇ।
ਠੀਕ ਹੈ।
ਇਹਦੇ ਕਿੰਨੀ ਕੁ ਗਾੜ ਹੋ ਗਈ ਹੋਊਗੀ ਵੀਰ ਜੀ ਇਹਦੀ?
ਵੀਰ ਜੀ 3 ਕਿਲੋ ਇਸ ਟਾਈਮ ਤੇ ਆ, 4 ਕਿਲੋ ਮਹੀਂ ਜਿੱਦਣ 20 ਕਿਲੋ ਤੇ ਚੱਲ ਗਈ, 4 ਕਿਲੋ ਗਾੜ ਹੋ ਜਾਣੀ ਮਹੀਂ ਨੇ।
ਲਓ ਜੀ, ਜਿੱਦਣ ਝੋਟੀ ਵੀਰ ਕਹਿੰਦਾ ਕਿ 20 ਕਿਲੋ ਤੇ ਚੱਲ ਗਈ, 4 ਲੀਟਰ ਜਿਹੜੀ ਗਾੜ ਹੀ ਗਾੜ ਹੋ ਜਾਣੀ ਆ। 3 ਲੀਟਰ ਜਿਹੜੀ ਗਾੜ ਕਰਮ ਵਾਲੀ ਕਰ ਗਈ ਆ। 5 ਦਿਨਾਂ ਦੀ ਅਜੇ ਸਾਰੀ ਸੂਈ ਆ। ਤੇ ਜਿਹੜਾ ਕੱਦ ਵਜਨ ਫੁੱਲ ਵੱਡਾ, ਜਿਹਨੂੰ ਆਪਾਂ ਫੁੱਲ ਵੱਡਾ ਕਹਿ ਦਿੰਦੇ ਆ। ਤੇ ਬਾਕੀ ਇਹਨਾਂ ਪਰੀਆਂ ਦੀ ਤਾਰੀਫ ਕਰਨ ਵਾਸਤੇ ਸ਼ਬਦ ਥੋੜ੍ਹੇ ਪੈ ਜਾਂਦੇ ਆ, ਕਮੀ ਕੋਈ ਨਹੀਂ ਹੈਗੀ। ਪਿੱਠ ਪੁੜੇ ਦੀਆਂ ਬਿਲਕੁਲ ਸਾਫ਼ ਆ। ਵੱਡੀਆਂ ਝੋਟੀਆਂ ਤੇ 20 ਲੀਟਰ ਵਾਲੀਆਂ ਝੋਟੀਆਂ ਵੀਰ ਦੇ ਕੋਲ। ਤੇ ਜਿਹੜੀ ਗਾੜ ਦੀ ਚਵਾਈ ਮੇਰੇ ਖਿਆਲ ਨਾਲ ਕੰਪਲੀਟ ਹੋ ਚੱਲੀ ਆ, ਉਹ ਤੁਹਾਨੂੰ ਮੌਕੇ 'ਤੇ ਚੈੱਕ ਕਰਾ ਦਿੰਦੇ ਕਿੰਨੀ ਆ। ਹਾਂਜੀ ਵੀਰ ਜੀ, ਚੋਈ ਗਈ ਗਾੜ?
ਹਾਂਜੀ ਹਾਂਜੀ, ਚੋਈ ਗਿਆ।
ਲਓ ਜੀ, ਜਿਹੜੀ ਗਾੜ ਆ ਚੋਈ ਗਈ ਆ।
ਆਹੋ
ਲਓ ਜੀ, ਆ ਜਿਹੜੀ ਗਾੜ ਕਿੰਨੀ ਹੋਊਗੀ ਵੀਰ ਜੀ?
ਵੀਰ ਜੀ 2.5 ਕਿਲੋ ਤੋਂ ਤਾਂ ਹੋਊ, 3 ਦੇ ਲਾਗੇ ਬੰਨੇ ਗਾੜ ਹੈਗੀ।
ਲਓ ਜੀ, ਜਿਹੜੀ 2.5 ਲੀਟਰ ਗਾੜ ਵੀਰ ਨੇ ਚੋਤੀ ਅਗਲੇ ਥਣਾਂ ਦੇ ਵਿੱਚੋਂ। ਤੇ ਚੋ ਵੀਰ ਜੀ ਮਗਰਲੇ ਥਣਾਂ ਚੋਂ ਵੀ। ਲਓ ਜੀ, ਆ ਮਗਰਲੇ ਥਣਾਂ ਦੀ ਚਵਾਈ ਇੱਕ ਵਾਰੀ ਫੇਰ ਚੈੱਕ ਕਰ ਸਕਦੇ ਜੇ। ਤੇ ਬਾਲਟੀਆਂ ਕਰਮ ਵਾਲੀ ਨੂੰ ਦੋ ਹੀ ਲੱਗਣਗੀਆਂ। ਬਾਲਟੀ ਲਾਗੇ ਕਰ ਦਿਓ ਵੀ। ਐਨ ਠੰਡੀਆਂ ਤੇਰੀਆਂ ਗਾਲੀ ਪਈ ਕਰਮ ਵਾਲੀ, ਕੋਈ ਸ਼ੱਕ ਹੀ ਨਹੀਂ ਹੈਗਾ ਝੋਟੀ ਦੇ ਵਿੱਚ। ਚਿੱਪਰਾਂ ਘੱਟ ਘੱਟ ਕੇ ਜਿੱਦਾਂ ਲਾਈਆਂ ਹੁੰਦੀਆਂ। ਜਿਹੜਾ ਚੰਗਾ ਪਸ਼ੂ ਤਾਰੀਫ ਵੀ ਉਹਦੀ ਕੀਤੀ ਜਾ ਸਕਦੀ ਹੈ, ਮਾੜੇ ਪਸ਼ੂ ਦੀ ਤਾਰੀਫ ਵੀ ਨਹੀਂ ਹੁੰਦੀ। ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ। ਜਿਹੜੇ ਪੈਰਾਂ ਦੇ ਕਰਮ ਵਾਲੀ ਖਲੋ ਗਈ ਆ, ਬਸ ਉਹਦੇ 'ਤੇ ਸਾਰੀ ਚਵਾਈ ਕਰਾਊਗੀ। ਮਗਰਲੇ ਥਣਾਂ ਦੀ ਜਿਹੜੀ ਚਵਾਈ ਚੱਲਣ ਦੀ ਆ। ਪਸ਼ੂ ਵੀਰ ਦੇ ਕੋਲ ਹਰ ਵੇਲੇ ਚੰਗੇ ਤੋਂ ਚੰਗਾ ਹੁੰਦਾ। ਛੋਟੇ ਪਸ਼ੂ ਵੀ ਹੁੰਦੇ ਤੇ ਵੱਡੀਆਂ ਝੋਟੀਆਂ ਵੀਰ ਦੇ ਕੋਲ ਹੁੰਦੀਆਂ। ਬਾਕੀ ਵੀਰ ਹੁਣ ਹਰਿਆਣੇ ਫੇਰ ਜਾਣ ਲੱਗ ਪਿਆ। ਤੇ ਜਿਹੜਾ ਪਹਿਲਾ ਪੂਰ ਵੀਰ ਨੇ ਝੋਟੀਆਂ ਲੈ, ਕਿੰਨੀਆਂ ਝੋਟੀਆਂ ਵੀਰ ਜੀ ਲਿਆਂਦੀਆਂ ਸੀ?
ਯਾਰ ਕਿ ਵੀਰ ਜੀ 4 ਲਿਆਂਦੀਆਂ ਸੀ ਆਪਾਂ, ਦੋ ਵਿਕ ਗਈਆਂ।
ਅੱਛਾ, ਦੋ ਝੋਟੀਆਂ ਜਿਹੜੀਆਂ ਵੀਰ ਕਹਿੰਦਾ ਕਿ ਸੇਲ ਹੋ ਗਈਆਂ। ਉਹ ਵੀ ਝੋਟੀਆਂ ਵੀਰ ਜੀ ਐਡੀਆਂ ਹੀ ਸੀ?
ਚੰਗੀਆਂ ਝੋਟੀਆਂ ਵੀਰ ਜੀ ਉਹ।
ਉਹ ਵੀ ਝੋਟੀਆਂ ਜਿਹੜੀਆਂ ਚੰਗੀਆਂ ਸੀ। ਬਾਕੀ ਇਹਦੀ ਚਵਾਈ ਤੁਹਾਨੂੰ ਮੌਕੇ 'ਤੇ ਦਿਖਾ ਦੇਣ ਲੱਗੇ ਆ। 16 ਲੀਟਰ ਜਿਹੜਾ ਕਰਮ ਵਾਲੀ ਦੁੱਧ ਕਰ ਗਈ ਆ। ਚਵਾਈ ਤੁਹਾਨੂੰ ਪੂਰੀ ਦਿਖਾ ਦੇਣੀ ਹੁਣ।
ਚਵਾ ਚੂ ਵੀਰ ਜੀ ਐਨ ਇੱਕ ਨੰਬਰ ਪੂਰਾ ਪੋਲੀ ਧਾਰ ਆ। ਧਾਰ ਪੋਲੀ ਆ ਵੀਰ ਜੀ।
ਪੋਲੀ ਪੋਲੀ ਵੀਰ ਜੀ।
ਲਓ ਜੀ, ਜਿਹੜੀ ਇੱਕ ਬਾਲਟੀ ਕਰਮ ਵਾਲੀ ਨੇ ਭਰਤੀ ਆ ਤੇ ਦੂਜੀ ਵੀਰ ਨੇ ਲਾਤੀ ਜੀ। ਧਾਰ ਧੂਰ ਦੀ ਫੁੱਲ ਸ਼ੌਕੀਨ ਆ ਝੋਟੀ। ਸੂਆ ਦੂਸਰਾ ਤੇ ਮੂੰਹ ਅਜੇ ਛੇ ਦੰਦ ਆ।
ਆਈ ਬਾਲਟੀ ਵੀਰ ਜੀ ਖਾਲੀ ਸੀ, ਵਿਖਾ ਲੈਣੀ ਸੀ।
ਠੀਕ ਠੀਕ ਵੀਰ ਜੀ, ਠੀਕ ਜੀ। ਦੂਜੀ ਬਾਲਟੀ ਵੀ ਖਾਲੀ ਜਿਹੜੀ ਵੀਰ ਨੇ ਲਾਤੀ ਹੈ। ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ ਵੀਰ ਜੀ ਵੈਸੇ ਦਾ?
ਪਹਿਲੇ ਸੂਏ ਦਾ ਵੀਰ ਜੀ 18 ਕਿਲੋ ਦੁੱਧ ਭਰਿਆ ਨੇ।
ਠੀਕ ਜੀ।
ਐਤਕੀਂ 22 ਕਿਲੋ ਦੀ ਗਰੰਟੀ ਆਈ ਹੈ ਝੋਟੀ ਦੀ।
ਲਓ ਜੀ, ਆਹ ਟਾਈਮ ਜਿਹੜਾ ਵੀਰ ਕਹਿੰਦਾ ਕਿ ਸੈਕਿੰਡ ਟਾਈਮ ਹੈ ਇਹਦਾ ਤੇ 22 ਲੀਟਰ ਦੀ ਜਿਹੜੀ ਗਰੰਟੀ ਆਈ ਹੈ। ਪਹਿਲੇ ਸੂਏ 18 ਲੀਟਰ ਦੁੱਧ ਭਰਿਆ ਝੋਟੀ ਨੇ।
ਖੀਰੀ ਦੇ ਵੀਰ ਜੀ ਦੰਦ ਤੋੜਿਆ ਸੀ ਜਦੋਂ ਝੋਟੀ ਕਹਿੰਦੇ ਸੂਪੀ ਪਹਿਲੇ ਸੂਏ।
ਹਾਂਜੀ ਹਾਂਜੀ। ਜਿਹੜੀ ਖੀਰੀ ਸੂਈ ਸੀ ਕਰਮਾਂ ਵਾਲੀ ਪਹਿਲਾ ਸੂਆ ਜਿਹੜੀ, ਤੇ ਐਰਕੀ ਚੌਗੀ ਦੇ ਜਵਾਨ ਕਰ ਗਈ ਤੇ ਛਿੱਗੀ ਦੇ ਜਿਹੜੇ ਕਰਨ ਦਾ ਹੀ ਆ। ਸੂਆ ਦੂਸਰਾ ਸੂਪੀ ਆ। ਮੌਕੇ ਤੇ ਹੁਣ 16 ਲੀਟਰ ਜਿਹੜਾ ਕਰ ਵੀ ਗਈ, 5 ਦਿਨਾਂ ਦੀ ਸੂਈ ਹੈ ਜੇ। ਚਵਾਈ 'ਚ ਵੀ ਜਿਹੜੀ ਇੱਕ ਨੰਬਰ ਆ, ਬਾਕੀ ਦੁੱਧ ਤੁਹਾਨੂੰ ਚੈੱਕ ਕਰਾ ਦੇਣਾ, ਚਵਾਈ ਕੰਪਲੀਟ ਹੋਣੀ ਵਾਲੀ ਹੈ। ਬੱਚੇ ਨੂੰ ਜਿਹੜਾ ਖੁੱਲ੍ਹਾ ਦੁੱਧ ਛੱਡ ਕੇ ਤੇ ਕਿੰਨਾ ਦੁੱਧ ਦਿੰਦੀ ਤੁਹਾਨੂੰ ਮੌਕੇ ਤੇ ਚੈੱਕ ਕਰਾ ਦੇਣਾ ਆਪਾਂ।
ਕਿਲੋ ਦਾ 12 ਵੀਰ ਜੀ ਥੱਲੇ ਹੈਗਾ ਜੀ, ਦੇਖੋ ਆਣ ਕੇ।
ਠੀਕ ਜੀ, ਲਓ ਜੀ ਚੈੱਕ ਕਰਾ ਦਿੰਦੇ ਆ। ਵੀ ਬਾਲਟੀ ਲਾਗੇ ਕਰ ਲਿਓ ਮਾੜੀ ਜੀ ਆਪਣੇ।
ਤੇ ਬੱਚੇ ਨੂੰ ਲੱਗੇ ਛੱਡਣ ਆਪਾਂ ਬਾਕੀ।
ਤੇ ਆਹ ਜਿਹੜਾ ਬੱਚੇ, ਆਹ ਦੋ ਬਾਲਟੀਆਂ ਜਿਹੜੀਆਂ ਵੀਰ ਨੇ ਦੁੱਧ ਦੀਆਂ ਚੋਈਆਂ ਤੇ ਆਹ ਥੱਲੇ ਬੱਚੇ ਨੂੰ ਵੀ।
ਮੰਨ ਲਓ ਵੀਰ ਜੀ ਘੱਟ ਤੋਂ ਘੱਟ ਵੀ ਨਹੀਂ ਤੇ 8 8.5 ਕਿਲੋ ਦੁੱਧ ਆ ਹੋਊਗਾ ਜੀ ਕਿਲੋ ਬੱਚੇ ਦਾ ਪਾ ਕੇ ਦੁੱਧ, ਤੇ ਝੋਟੀ ਬੱਚੇ ਦਾ ਪਾ ਕੇ ਭਾਵੇਂ 18 ਕਿਲੋ ਹੀ ਹੋਵੇ।
ਅੱਛਾ ਜੀ।
ਹਾਂਜੀ,
ਤੇ ਹੁਣ ਜਿਹੜਾ ਮੌਕੇ ਤੇ ਚੋਇਆ ਗਿਆ ਕਿੰਨਾ ਦੁੱਧ ਹੋਊਗਾ ਬਾਲਟੀਆਂ ਦੇ?
ਆਪਾਂ ਕਹਿਣਾ 16 ਕਿਲੋ ਕਰਕੇ ਦੇਣੀ ਵੀਰ ਜੀ ਆਪਾਂ।
ਲਓ ਜੀ, ਵੀਰ ਕਹਿੰਦਾ ਕਿ ਜਿਹੜਾ 16 ਲੀਟਰ ਹੀ ਕਰਕੇ ਦੇਵਾਂਗੇ ਮੌਕੇ ਤੇ, ਜਿਹੜਾ 16 ਲੀਟਰ ਕਹਿ ਕੇ।
ਕਰ 17 18 ਗਈ ਆ ਬੱਚੇ ਦਾ ਪਾ ਕੇ।
ਠੀਕ ਵੀਰ ਜੀ, ਵੀਰ ਕਹਿੰਦਾ ਕਿ ਜਿਹੜਾ 17 18 ਲੀਟਰ ਹੀ ਦੁੱਧ ਕਰ ਗਈ ਪੰਜਾਂ ਦਿਨਾਂ ਦੀ ਸੂਈ ਝੋਟੀ, ਤੇ ਬਾਕੀ ਆਪਾਂ ਜਿਹੜੀ 16 ਲੀਟਰ ਦੀ ਗਰੰਟੀ ਦੇਵਾਂਗੇ। ਕਿਸੇ ਦੇ ਘਰ ਜਾ ਕੇ 2 ਲੀਟਰ ਵੱਧ ਹੀ ਨਿਕਲੇ ਤੇ ਤਾਂ ਹੀ ਮਜ਼ਾ ਆਉਂਦਾ।
ਕਿਸੇ ਤੋਂ ਵੀਰ ਜੀ 5 ਰੁਪਈਆਂ ਦੀ ਲੈਣੀ ਹੈ ਤੇ ਕਿਸੇ ਨੂੰ ਕੋਈ ਚੀਜ਼ ਵੀ ਤੇ ਦੇਣੀ ਹੈ ਨਾ।
ਬਿਲਕੁਲ ਵੀਰ ਜੀ।
ਹਾਂਜੀ,
ਤੇ ਵੀਰ ਜੀ ਇੱਕ ਵਾਰੀ ਆਪਣਾ ਜਿਹੜਾ ਮੋਬਾਈਲ ਨੰਬਰ ਤੇ ਆਪਣਾ ਪਤਾ ਬੋਲ ਦਈਏ ਆਪਾਂ।
ਪਿੰਡ ਵੀਰ ਜੀ ਆਪਣਾ ਮਾਲਾਗਿਰੀ ਹੈ, ਚੋਗਾਵਾਂ ਵਾਲਾ ਰੋਡ ਤੇ, ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ ਆ।
ਹਾਂਜੀ।
ਫੋਨ ਨੰਬਰ ਹੈਗਾ ਆਪਣਾ 98145618।
ਹਾਂਜੀ ਹਾਂਜੀ। ਠੀਕ ਜੀ ਵੀਰ ਜੀ।